Welcome to Punjabi Job Studios Educational Channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਅੱਜ ਦੀ update ਦੇ ਵਿੱਚ ਆਪਾਂ ਗੱਲ ਕਰਾਂਗੇ anganwadi bharti ਦੋ ਹਜ਼ਾਰ ਪੱਚੀ ਸੰਬੰਧੀ ਤਨਖਾਹ ਦੇ ਬਾਰੇ ਕਿ ਅਸਲ ਦੇ ਵਿੱਚ ਤਨਖਾਹ ਕਿੰਨੀ ਹੋਵੇਗੀ, ਇਸ ਭਰਤੀ ਦੇ ਵਿੱਚ ਹੈਲਪਰ ਨੂੰ ਕਿੰਨੀ ਤਨਖਾਹ ਦਿੱਤੀ ਜਾਵੇਗੀ ਅਤੇ ਵਰਕਰ ਲਈ ਕਿੰਨੀ ਤਨਖਾਹ ਹੋਵੇਗੀ। ਇਸ ਵੀਡੀਓ ਦੇ ਵਿੱਚ ਆਪਾਂ ਸਬੂਤ ਦੇ ਨਾਲ ਗੱਲ ਕਰਾਂਗੇ, ਕੋਈ ਹਵਾ ਦੇ ਵਿੱਚ ਗੱਲਾਂ ਨਹੀਂ ਮਾਰਾਂਗੇ ਵੀ ਉੱਨੀ ਹਜ਼ਾਰ ਤਨਖਾਹ ਹੋਏਗੀ ਜਾਂ ਵੀਹ ਹਜ਼ਾਰ ਤਨਖਾਹ ਹੋਏਗੀ, ਹਨਾ। ਜਿੰਨੀ ਤਨਖਾਹ ਹੋਏਗੀ, ਆਪਾਂ ਤੁਹਾਨੂੰ ਸਬੂਤ ਦੇ ਨਾਲ ਦਿਖਾਵਾਂਗੇ। ਜੋ ਡਿਪਾਰਟਮੈਂਟ ਵੱਲੋਂ ਰੱਖੀ ਗਈ ਤਨਖਾਹ ਹੈ, ਉਹੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਅਤੇ ਸਾਡੇ ਚੈਨਲ ਦੀ ਆਡੀਅੰਸ ਨੇ ਵੀ ਕਾਫੀ ਸਵਾਲ ਕੀਤੇ ਨੇ ਕਮੈਂਟ ਸੈਕਸ਼ਨ ਦੇ ਵਿੱਚ, ਉਹਨਾਂ ਦੇ ਵੀ ਜਵਾਬ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ, ਕਿਉਂਕਿ ਇਸ ਭਰਤੀ ਨੂੰ ਲੈ ਕੇ ਆਡੀਅੰਸ ਦੇ ਮਨਾਂ ਦੇ ਵਿੱਚ ਹਜੇ ਵੀ ਕਾਫੀ ਸਵਾਲ ਨੇ, ਜੋ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਰੇ ਕਲੀਅਰ ਕਰਾਂਗੇ। ਇਹ ਵੀਡੀਓ ਤੁਹਾਡੇ ਲਈ ਲਾਭਦਾਇਕ ਹੋਣ ਵਾਲੀ ਹੈ, ਕਿਉਂਕਿ ਇਸ ਦੇ ਵਿੱਚ ਤੁਹਾਡੇ ਸਾਰੇ ਡਾਊਟਸ ਕਲੀਅਰ ਹੋ ਜਾਣਗੇ। ਸੋ ਇਸ ਕਰਕੇ ਵੀਡੀਓ ਨੂੰ ਸਕਿਪ ਕਰਕੇ ਨਾ ਵੇਖਿਓ, ਕਿਉਂਕਿ ਸਕਿਪ ਕਰਨ ਨਾਲ ਕੋਈ ਜ਼ਰੂਰੀ ਜਾਣਕਾਰੀ ਤੁਹਾਡੇ ਹੱਥੋਂ ਮਿਸ ਹੋ ਸਕਦੀ ਹੈ। ਬਾਕੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਇੱਕ ਹਾਈਪ ਦਾ ਆਪਸ਼ਨ ਆਉਂਦਾ ਹੁੰਦਾ, ਉਸ ਹਾਈਪ ਦੇ ਆਪਸ਼ਨ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਸਾਨੂੰ ਹਾਈਪ ਪੁਆਇੰਟਸ ਵੀ ਦੇ ਸਕਦੇ ਹੋ। ਕਿਰਪਾ ਕਰਕੇ ਹਾਈਪ ਪੁਆਇੰਟਸ ਜ਼ਰੂਰ ਦੇ ਦਿਆ ਕਰੋ ਜੀ ਵੀਡੀਓ ਨੂੰ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਇੱਦਾਂ ਸਾਨੂੰ ਤੁਹਾਡਾ ਸਪੋਰਟ ਮਿਲ ਜਾਂਦਾ ਹੈ ਅਤੇ ਸਾਨੂੰ ਮੋਟੀਵੇਸ਼ਨ ਮਿਲ ਜਾਂਦੀ ਹੈ ਹਰ ਇੱਕ ਭਰਤੀ ਦੀ ਬਰੀਕੀ ਨਾਲ ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ। ਜੇਕਰ ਕਿਸੇ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ ਜੀ। ਚਲੋ ਜੀ, ਬਿਨਾਂ ਤੁਹਾਡਾ ਸਮਾਂ ਖਰਾਬ ਕੀਤੇ ਆਪਾਂ ਵਧਦੇ ਹਾਂ ਵੀਡੀਓ ਦੇ ਵੱਲ ਤੇ ਜਾਣਦੇ ਹਾਂ ਜੋ ਤੁਹਾਡੇ ਸਵਾਲ ਨੇ, ਉਹਨਾਂ ਦੇ ਜਵਾਬ ਕੀ ਨੇ। ਪਹਿਲਾ ਸਵਾਲ ਸਾਨੂੰ ਕਿਸੇ ਨੇ ਪੁੱਛਿਆ, "Sir, I am graduate B A arts with seventy percent, please ਦੱਸ ਦਿਓ ਭੁੱਚੋ ਖੁਰਦ ਵਿੱਚ ਵੈਕੈਂਸੀ ਹੈ ਕਿ ਨਹੀਂ?" ਦੂਸਰਾ ਸਵਾਲ ਹੈ, ਆਪਣੇ ਪਿੰਡ ਦੀ ਪੋਸਟ ਦਾ ਪਤਾ ਕਿਵੇਂ ਕਰੀਏ? ਤਾਂ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਪੀਡੀਐਫ ਦਾ ਲਿੰਕ ਮਿਲ ਜਾਵੇਗਾ। ਉਸ ਪੀਡੀਐਫ ਨੂੰ ਓਪਨ ਕਰਕੇ ਤੁਸੀਂ ਵੈਕੈਂਸੀਜ਼ ਚੈੱਕ ਕਰ ਸਕਦੇ ਹੋ। ਪੀਡੀਐਫ ਓਪਨ ਕਰਨ ਤੋਂ ਬਾਅਦ ਉੱਪਰ ਇੱਕ ਸਰਚ ਦਾ ਆਪਸ਼ਨ ਆਉਂਦਾ ਹੈ। ਉਸ ਸਰਚ ਦੇ ਆਪਸ਼ਨ ਦੇ ਉੱਪਰ ਤੁਸੀਂ ਆਪਣਾ ਏਰੀਆ ਦਾ ਨਾਮ ਭਰ ਕੇ ਆਪਣੇ ਏਰੀਆ ਦੀਆਂ ਵੈਕੈਂਸੀਆਂ ਪਤਾ ਕਰ ਸਕਦੇ ਹੋ। ਅੱਗੇ ਸਵਾਲ ਆ ਗਿਆ ਜੀ, ਸਰ, ਸਾਡੇ ਨਾਲ ਦੇ ਪਿੰਡ ਸੀਟ ਆ anganwadi ਦੀ, ਬਟ ਸਾਡੇ ਪਿੰਡ ਨਹੀਂ ਹੈਗੀ, ਫਿਰ ਅਪਲਾਈ ਕਰ ਸਕਦੀ ਹਾਂ? ਇੱਕ ਸਵਾਲ ਹੈਗਾ ਜੀ, ਜਿਸ ਪਿੰਡ 'ਚ ਸੀਟ ਖਾਲੀ ਨਹੀਂ, ਉਹ ਨਹੀਂ ਭਰ ਸਕਦੇ? ਇੱਕ ਆ ਗਿਆ ਸਵਾਲ, ਦੂਸਰੇ ਪਿੰਡ ਦੀ ਪੋਸਟ ਭਰ ਸਕਦੇ ਹਾਂ? ਤਾਂ ਮੈਂ ਦੱਸ ਦਿਆਂ ਜੀ ਤੁਹਾਨੂੰ ਸਾਰਿਆਂ ਨੂੰ ਵੀ ਤੁਸੀਂ ਜਿੱਥੋਂ ਦੇ ਵਸਨੀਕ ਹੋ, ਜਿਹੜਾ ਐਡਰੈਸ ਤੁਹਾਡੇ ਡਾਕੂਮੈਂਟਸ ਦੇ ਉੱਪਰ ਮੈਂਸ਼ਨਡ ਆ, ਉਸ ਐਡਰੈਸ ਦੇ ਵਿੱਚ ਆਉਂਦੇ anganwadi ਸੈਂਟਰਾਂ ਦੇ ਵਿੱਚ ਹੀ ਤੁਸੀਂ ਅਪਲਾਈ ਕਰ ਸਕਦੇ ਹੋ। ਅਦਰ ਸੈਂਟਰਾਂ ਦੇ ਵਿੱਚ ਤੁਸੀਂ ਅਪਲਾਈ ਨਹੀਂ ਕਰ ਸਕਦੇ ਜਾਂ ਕਿਸੇ ਹੋਰ ਪਿੰਡ ਦੇ ਵਿੱਚ ਨਹੀਂ ਅਪਲਾਈ ਕਰ ਸਕਦੇ। ਹਾਂ, ਅਗਰ ਤੁਸੀਂ ਅਪਲਾਈ ਕਰ ਵੀ ਦਿੱਤਾ ਹੋਇਆ ਤਾਂ ਤੁਹਾਡੀ ਉਹ ਜਿਹੜੀ ਐਪਲੀਕੇਸ਼ਨ ਆ, ਉਸ ਨੂੰ ਪੈਂਡਿੰਗ ਰੱਖਿਆ ਜਾਵੇਗਾ। ਅਗਰ ਕੋਈ ਉਸ ਪਿੰਡ ਦੇ ਵਿੱਚੋਂ ਐਲੀਜੀਬਲ ਨਹੀਂ ਹੈ ਜਾਂ ਮਤਲਬ ਅਪਲਾਈ ਨਹੀਂ ਕਰ ਰਿਹਾ, ਤਾਂ ਉਹ ਤੁਹਾਡੀ ਐਪਲੀਕੇਸ਼ਨ ਐਕਸੈਪਟ ਕੀਤੀ ਜਾਵੇਗੀ, ਅਦਰਵਾਈਜ਼ ਉਸ ਨੂੰ ਰੱਦ ਸਮਝਿਆ ਜਾਵੇਗਾ। ਅੱਗੇ ਆ ਗਏ ਜੀ ਸਵਾਲ, ਜੋ ਸੀਟ ਜਨਰਲ ਕੈਟਾਗਰੀ ਲਈ ਰਿਜ਼ਰਵ ਹੈ, ਉਸ ਦੇ ਵਿੱਚ ਐਸਸੀ ਜਾਂ ਅਦਰ ਕੋਈ ਕਾਸਟ ਵਾਲੇ ਅਪਲਾਈ ਕਰ ਸਕਦੇ ਨੇ? ਇਸ ਦਾ ਜਵਾਬ ਹੈ ਜੀ ਹਾਂ, ਤੁਸੀਂ ਕਰ ਸਕਦੇ ਹੋ, ਪਰ ਅਪਲਾਈ ਕਰਨ ਵੇਲੇ ਤੁਹਾਨੂੰ ਜੋ ਕੈਟਾਗਰੀ ਸਿਲੈਕਟ ਕਰਨੀ ਹੋਵੇਗੀ, ਉਹ ਜਨਰਲ ਹੀ ਸਿਲੈਕਟ ਕਰਨੀ ਹੋਵੇਗੀ ਅਤੇ ਤੁਹਾਨੂੰ ਇਸ ਭਰਤੀ ਦੇ ਲਈ ਐਜ਼ ਅ ਜਨਰਲ ਕੈਟਾਗਰੀ he treat ਕੀਤਾ ਜਾਵੇਗਾ। ਮਤਲਬ ਜੋ ਸਹੂਲਤਾਂ, ਜਾਣੀ ਕਿ ਜਿਵੇਂ ਕਿ ਏਜ ਰਿਲੈਕਸੇਸ਼ਨ ਹੋ ਗਈ ਜਾਂ ਫੀਸ ਵਿੱਚ ਛੋਟ ਮਿਲ ਜਾਂਦੀ ਹੈ ਐਸਸੀ ਜਾਂ ਬੀਸੀ ਕੈਟਾਗਰੀ ਨੂੰ, ਇਹ ਸਭ ਚੀਜ਼ਾਂ ਤੁਹਾਨੂੰ ਨਹੀਂ ਮਿਲਣਗੀਆਂ ਇਸ ਦੇ ਵਿੱਚ। ਅਤੇ ਇਸ ਭਰਤੀ ਦੇ ਲਈ ਤੁਹਾਡਾ ਐਸਸੀ ਸਰਟੀਫਿਕੇਟ ਦੀ ਵੀ ਲੋੜ ਨਹੀਂ ਹੋਵੇਗੀ, ਯਾਨੀ ਕਿ ਜਦੋਂ ਤੁਸੀਂ ਅਪਲਾਈ ਕਰਨਾ ਹੈ ਤਾਂ ਉਹ ਤੁਸੀਂ ਵਿਦਆਊਟ ਐਸਸੀ ਸਰਟੀਫਿਕੇਟ ਅਪਲਾਈ ਕਰ ਸਕਦੇ ਹੋ। ਅੱਗੇ ਸਵਾਲ ਆ ਗਿਆ ਜੀ, I have sixty four percent twenty twenty-five in BCom, chance ਹੈ ਸਰ? ਤਾਂ ਦੇਖੋ ਜੀ, ਇਸ ਦੇ ਵਿੱਚ ਨਾ ਤਾਂ ਮੈਂ ਕੁਝ ਕਹਿ ਸਕਦਾ, ਨਾ ਡਿਪਾਰਟਮੈਂਟ ਕੁਝ ਕਹਿ ਸਕਦਾਗਾ। ਇਹ ਤਾਂ ਡਿਪੈਂਡ ਕਰਦਾਗਾ ਅਦਰ ਐਪਲੀਕੈਂਟਸ ਦੇ ਪਰਸੈਂਟੇਜ ਦੇ ਉੱਪਰ ਕਿ ਜਿਸ ਸੀਟ ਲਈ ਤੁਸੀਂ ਅਪਲਾਈ ਕੀਤਾ ਹੈ ਅਤੇ ਉਸੇ ਹੀ ਸੀਟ ਦੇ ਉੱਪਰ ਕਿਸੇ ਜ਼ਿਆਦਾ ਪਰਸੈਂਟੇਜ ਵਾਲੇ ਨੇ ਵੀ ਅਪਲਾਈ ਕੀਤਾ ਹੋਇਆ ਹੈ, ਤਾਂ ਪਹਿਲ ਜ਼ਿਆਦਾ ਪਰਸੈਂਟੇਜ ਵਾਲੇ ਨੂੰ ਹੀ ਮਿਲੇਗੀ। ਬਾਕੀ ਮੈਂ ਤਾਂ ਜੀ ਇੱਕ ਗੱਲ ਹੀ ਕਹਿ ਸਕਦਾ, ਕਦੇ ਵੀ ਖੇਡ ਸ਼ੁਰੂ ਕਰਨ ਤੋਂ ਪਹਿਲਾਂ ਹੀ ਹਾਰ ਜਿੱਤ ਬਾਰੇ ਨਹੀਂ ਸੋਚੀਦਾ ਹੁੰਦਾ। ਆਪਣੇ ਵਿੱਚ ਆਤਮ ਵਿਸ਼ਵਾਸ ਭਰੋ ਤੇ ਇਸ ਭਰਤੀ ਨੂੰ ਅਪਲਾਈ ਕਰੋ। ਹੋ ਸਕਦਾ ਵੀ ਦੂਸਰੇ ਐਪਲੀਕੈਂਟਸ ਦੇ ਮੁਤਾਬਕ ਤੁਹਾਡੇ ਪਰਸੈਂਟੇਜ ਜ਼ਿਆਦਾ ਹੋਣ, ਤਾਂ ਤੁਹਾਡੀ ਸਿਲੈਕਸ਼ਨ ਵੀ ਹੋ ਸਕਦੀ ਹੈ। So never give up and keep going on. ਅੱਗੇ ਸਵਾਲ ਆ ਗਿਆ ਜੀ ਕਿ ਸਿਰਫ ਮੈਰਿਡ ਹੀ ਅਪਲਾਈ ਕਰ ਸਕਦੇ ਨੇ? ਇਸ ਦਾ ਜਵਾਬ ਹੈ ਕਿ ਨਹੀਂ, ਅਨਮੈਰਿਡ ਵੀ ਅਪਲਾਈ ਕਰ ਸਕਦੇ ਨੇ। ਫਾਰਮ ਅਪਲਾਈ ਕਰਨ ਵੇਲੇ ਆਪਣਾ ਮੈਰਿਟਲ ਸਟੇਟਸ ਤੁਸੀਂ ਅਨਮੈਰਿਡ ਸਿਲੈਕਟ ਕਰ ਸਕਦੇ ਹੋ। ਇਹ ਡਾਊਟ ਬਹੁਤਿਆਂ ਦੇ ਮਨ ਦੇ ਵਿੱਚ ਹੈ ਕਿ ਅਨਮੈਰਿਡ ਅਪਲਾਈ ਨਹੀਂ ਕਰ ਸਕਦੀਆਂ, ਤਾਂ ਮੈਂ ਦੱਸ ਦੇਵਾਂ ਕਿ ਅਨਮੈਰਿਡ ਕੁੜੀਆਂ ਵੀ ਇਸ ਭਰਤੀ ਲਈ ਅਪਲਾਈ ਕਰ ਸਕਦੀਆਂ ਨੇ। ਇਸ ਟੌਪਿਕ ਦੇ ਉੱਪਰ ਆਪਾਂ ਇੱਕ ਸਪੈਸ਼ਲ ਵੀਡੀਓ ਵੀ ਅਪਲੋਡ ਕੀਤੀ ਹੋਈ ਹੈ ਚੈਨਲ ਦੇ ਉੱਪਰ, ਤੁਸੀਂ ਉਹ ਦੇਖ ਸਕਦੇ ਹੋ। ਅੱਗੇ ਸਵਾਲ ਆ ਗਿਆ ਜੀ, ਕੁਆਲੀਫਿਕੇਸ਼ਨ ਕੀ ਆ ਇਸ ਦੇ ਵਿੱਚ? ਤਾਂ ਮੈਂ ਦੱਸ ਦਿਆਂ ਜੀ, ਕੁਆਲੀਫਿਕੇਸ਼ਨ ਹਰ ਇੱਕ ਕੈਟਾਗਰੀ ਲਈ ਸੇਮ ਹੋਵੇਗੀ। ਪਹਿਲਾਂ ਜੋ ਸੀ ਹੈਲਪਰ ਦੀ ਭਰਤੀ ਦਸਵੀਂ ਬੇਸ ਤੇ ਹੁੰਦੀ ਸੀ ਅਤੇ ਵਰਕਰ ਦੀ ਭਰਤੀ ਲਈ ਪਲੱਸ ਟੂ ਚਾਹੀਦੀ ਹੁੰਦੀ ਸੀ, ਬਟ ਹੁਣ ਜੋ ਹੈ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਸਭ ਚੇਂਜ ਹੋ ਚੁੱਕਿਆ ਹੈ। ਹੁਣ ਵਾਲੀ ਭਰਤੀ ਦੇ ਵਿੱਚ ਹੈਲਪਰ ਲਈ ਜੋ ਕੁਆਲੀਫਿਕੇਸ਼ਨ ਚਾਹੀਦੀ ਹੈ, ਉਹ ਘੱਟੋ ਘੱਟ ਪਲੱਸ ਟੂ ਹੋਣੀ ਚਾਹੀਦੀ ਹੈ ਅਤੇ ਦਸਵੀਂ ਦੇ ਵਿੱਚ ਤੁਹਾਡਾ ਪੰਜਾਬੀ ਦਾ ਪੇਪਰ ਕਲੀਅਰ ਹੋਏ ਕੀਤਾ ਹੋਇਆ ਹੋਣਾ ਚਾਹੀਦਾ ਹੈ ਅਤੇ ਵਰਕਰ ਦੇ ਲਈ ਘੱਟੋ ਘੱਟ ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਰੱਖੀ ਗਈ ਹੈ ਅਤੇ ਦਸਵੀਂ ਦੇ ਵਿੱਚ ਤੁਹਾਡਾ ਪੰਜਾਬੀ ਦਾ ਸਬਜੈਕਟ ਕਲੀਅਰ ਕੀਤਾ ਹੋਇਆ ਹੋਣਾ ਚਾਹੀਦਾ ਹੈ। ਅੱਗੇ ਸਵਾਲ ਆ ਗਿਆ ਜੀ, ਕੀ ਈਟੀਟੀ ਬੇਸ ਤੇ ਵਰਕਰ ਲਈ ਅਪਲਾਈ ਕਰ ਸਕਦੇ ਹਾਂ? ਇਸ ਦਾ ਜਵਾਬ ਹੈ ਕਿ ਹਾਂ, ਤੁਸੀਂ ਕਰ ਸਕਦੇ ਹੋ, ਈਟੀਟੀ ਬੇਸ ਤੇ ਅਪਲਾਈ ਕਰ ਸਕਦੇ ਹੋ ਵਰਕਰ ਦੇ ਲਈ, ਬਟ ਇਸ ਦੇ ਨਾਲ ਜੋ ਵਰਕਰ ਦੇ ਲਈ ਮਿਨੀਮਮ ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ ਦੀ, ਉਹ ਤੁਹਾਡੀ ਕੀਤੀ ਹੋਈ ਹੋਣੀ ਚਾਹੀਦੀ ਹੈ ਅਤੇ ਈਟੀਟੀ ਨੂੰ ਐਡੀਸ਼ਨਲ ਕੁਆਲੀਫਿਕੇਸ਼ਨ ਦੇ ਵਿੱਚ ਗਿਣਿਆ ਜਾਵੇਗਾ। ਜੋ ਤੁਹਾਡੀ ਫਾਈਨਲ ਮੈਰਿਟ ਲਿਸਟ ਬਣ ਕੇ ਆਵੇਗੀ, ਉਸ ਦੇ ਵਿੱਚ ਈਟੀਟੀ ਦੇ ਨੰਬਰ ਅਲੱਗ ਤੋਂ ਲੱਗੇ ਜਾਣਗੇ, ਯਾਨੀ ਕਿ ਫਾਈਨਲ ਮੈਰਿਟ ਲਿਸਟ ਦੇ ਵਿੱਚ ਤੁਹਾਡੀ ਜੋ ਐਡੀਸ਼ਨਲ ਕੁਆਲੀਫਿਕੇਸ਼ਨ ਹੋਵੇਗੀ, ਉਸ ਦੇ ਨੰਬਰ ਐਡ ਹੋਣਗੇ। ਅੱਗੇ ਸਵਾਲ ਆ ਗਿਆ ਜੀ, ਮੇਰਾ ਵੋਟਰ ਕਾਰਡ ਨਹੀਂ ਹੈ। ਇਦਾਂ ਦੇ ਸਵਾਲ ਕਾਫੀ ਆ ਰਹੇ ਨੇ ਕਿ ਕੋਈ ਕਹਿ ਰਿਹਾ ਕਿ ਮੇਰਾ ਰੈਜ਼ੀਡੈਂਸ ਸਰਟੀਫਿਕੇਟ ਨਹੀਂ ਹੈ, ਕੋਈ ਕਹਿ ਰਿਹਾ ਮੇਰਾ ਵੋਟਰ ਕਾਰਡ ਨਹੀਂ ਹੈ।
ਤਾਂ ਮੈਂ ਤੁਹਾਨੂੰ ਦੱਸ ਦੇਵਾਂ ਵੀ ਇਸ ਦੇ ਲਈ ਵੋਟਰ ਕਾਰਡ ਅਤੇ ਰੈਜ਼ੀਡੈਂਸ ਸਰਟੀਫਿਕੇਟ ਦੋਨੋਂ ਹੀ ਜ਼ਰੂਰੀ ਨੇ ਇਸ ਭਰਤੀ ਦੇ ਲਈ। ਇਸ ਭਰਤੀ ਦੀ ਆਖਰੀ ਮਿਤੀ ਦਸ ਬਾਰਾਂ ਦੋ ਹਜ਼ਾਰ ਪੱਚੀ ਹੈ। ਅਗਰ ਹੋ ਸਕਦਾ ਤਾਂ ਤੁਸੀਂ ਉਸ ਤੋਂ ਪਹਿਲਾਂ ਪਹਿਲਾਂ ਆਪਣੇ ਡਾਕੂਮੈਂਟਸ ਪੂਰੇ ਕਰਕੇ ਇਸ ਭਰਤੀ ਨੂੰ ਅਪਲਾਈ ਕਰ ਸਕਦੇ ਹੋ। ਬਾਕੀ ਡਾਕੂਮੈਂਟਸ ਵਾਲੀ ਗੱਲ ਤਾਂ ਜੀ ਮੈਂ ਤੁਹਾਨੂੰ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਵੀ ਵੀਡੀਓਜ਼ ਪਾਉਂਦੇ ਹੁੰਦੇ ਸੀ ਆਪਾਂ, ਉਸ ਦੇ ਵਿੱਚ ਵੀ ਸਾਰੀ ਦੱਸਤੀ ਸੀ ਵੀ ਕੀ ਕੀ ਡਾਕੂਮੈਂਟਸ ਰਿਕੁਆਇਰਡ ਨੇ। ਤੁਹਾਡੇ ਕੋਲ ਇੰਨਾ ਸਮਾਂ ਸੀ, ਤੁਸੀਂ ਆਪਣੇ ਡਾਕੂਮੈਂਟਸ ਉਦੋਂ ਵੀ ਰੈਡੀ ਕਰਕੇ ਰੱਖ ਸਕਦੇ ਸੀ। ਤਾਂ ਹਾਲੇ ਵੀ ਥੋੜ੍ਹਾ ਜਿਹਾ ਸਮਾਂ ਹਾਲੇ ਤੁਹਾਡੇ ਕੋਲ ਬਾਕੀ ਬਚਿਆ ਹੈ। ਤੁਸੀਂ ਇਸ ਦੇ ਵਿੱਚ ਇਸ ਨੂੰ ਜ਼ਾਇਆ ਨਾ ਕਰੋ ਆਪਦੇ ਸਮੇਂ ਨੂੰ ਤੇ ਜਲਦੀ ਤੋਂ ਜਲਦੀ ਆਪਣੇ ਡਾਕੂਮੈਂਟਸ ਅਪਲਾਈ ਕਰਕੇ, ਆਪਣੇ ਡਾਕੂਮੈਂਟਸ ਪੂਰੇ ਕਰਕੇ ਇਸ ਭਰਤੀ ਨੂੰ ਅਪਲਾਈ ਕਰ ਦਿਓ। ਅੱਗੇ ਸਵਾਲ ਆ ਗਿਆ ਜੀ, ਲੌਗਇਨ ਕਰਨ ਤੋਂ ਬਾਅਦ ਅਪਲਾਈ ਸਰਵਿਸ ਦਾ ਆਪਸ਼ਨ ਨਹੀਂ ਆ ਰਿਹਾ, ਸਰ ਕੈਟਾਗਰੀ ਵਾਲੇ ਆਪਸ਼ਨ ਤੇ ਕੋਈ ਵੀ ਕੈਟਾਗਰੀ ਸਿਲੈਕਟ ਕਿਉਂ ਨਹੀਂ ਹੋ ਰਹੀ? ਦੇਖੋ ਜੀ, ਮੋਸਟਲੀ ਤਾਂ ਲੌਗਇਨ ਕਰਨ ਤੋਂ ਬਾਅਦ ਅਪਲਾਈ ਸਰਵਿਸਿਜ਼ ਦਾ ਆਪਸ਼ਨ ਆ ਜਾਂਦਾ ਹੁੰਦਾ ਹੈ। ਬਾਕੀ ਹੋ ਸਕਦਾ ਵੀ ਉਸ ਟਾਈਮ ਕੋਈ ਟੈਕਨੀਕਲ ਫਾਲਟ ਹੋਵੇ, ਉਸ ਕਰਕੇ ਨਾ ਆਉਂਦਾ ਹੋਵੇ। ਰਹੀ ਗੱਲ ਦੂਸਰੇ ਸਵਾਲ ਦੀ ਵੀ ਕੈਟਾਗਰੀ ਵਾਲੇ ਆਪਸ਼ਨ ਤੇ ਕੋਈ ਵੀ ਕੈਟਾਗਰੀ ਸਿਲੈਕਟ ਕਿਉਂ ਨਹੀਂ ਹੋ ਰਹੀ, ਤਾਂ ਮੈਂ ਦੱਸ ਦਿਆਂ ਵੀ ਕਿ ਕੈਟਾਗਰੀ ਸਿਲੈਕਟ ਕਰਨ ਤੋਂ ਪਹਿਲਾਂ ਤੁਹਾਨੂੰ ਉਸ ਦੇ ਉੱਪਰ ਵਾਲੇ ਸਾਰੇ ਆਪਸ਼ਨਸ ਫਿਲ ਕਰਨੇ ਜ਼ਰੂਰੀ ਨੇ, ਉਸ ਤੋਂ ਬਾਅਦ ਹੀ ਕੈਟਾਗਰੀ ਸਿਲੈਕਟ ਹੋਏਗੀ। ਅੱਗੇ ਸਵਾਲ ਆ ਗਿਆ ਜੀ ਕਿ ਸੈਂਟਰ ਕੋਡ ਇੱਕ ਹੀ ਫਿਲ ਕਰਨਾ ਹੈ ਜਾਂ ਇੱਕ ਤੋਂ ਜ਼ਿਆਦਾ ਵੀ ਭਰ ਸਕਦੇ ਹਾਂ? ਤਾਂ ਮੈਂ ਦੱਸ ਦਿਆਂ ਕਿ ਇੱਕ ਐਪਲੀਕੈਂਟ ਇੱਕ ਸੈਂਟਰ ਦੇ ਲਈ ਅਤੇ ਇੱਕ ਪੋਸਟ ਦੇ ਲਈ ਹੀ ਅਪਲਾਈ ਕਰ ਸਕਦਾ ਹੈ ਅਤੇ ਸੈਂਟਰ ਕੋਡ ਵੀ ਇੱਕ ਹੀ ਫਿਲ ਕਰਨਾ ਹੈ। ਅੱਗੇ ਸਵਾਲ ਆ ਗਿਆ ਜੀ ਕਿ ਸ਼ਹਿਰ ਵਾਲੇ ਵੀ ਅਪਲਾਈ ਕਰ ਸਕਦੇ ਨੇ? ਹਾਂਜੀ, ਜ਼ਰੂਰ ਕਰ ਸਕਦੇ ਨੇ ਅਪਲਾਈ। ਸ਼ਹਿਰ ਦੇ ਵਿੱਚ ਤੁਹਾਡੇ ਏਰੀਏ ਨੂੰ ਜੋ anganwadi ਸੈਂਟਰ ਲੱਗਦਾ ਹੈ ਤੇ ਅਗਰ ਉਸ ਸੈਂਟਰ ਦੇ ਵਿੱਚ ਕੋਈ ਵੈਕੈਂਸੀ ਹੈ ਤਾਂ ਤੁਸੀਂ ਉਸ ਵੈਕੈਂਸੀ ਦੇ ਲਈ ਅਪਲਾਈ ਕਰ ਸਕਦੇ ਹੋ। ਅੱਗੇ ਸਵਾਲ ਆ ਗਿਆ ਜੀ ਕਿ ਇਸ ਭਰਤੀ ਦੇ ਲਈ ਸਿਰਫ ਲੜਕੀਆਂ ਹੀ ਅਪਲਾਈ ਕਰ ਸਕਦੀਆਂ ਜਾਂ ਮੁੰਡੇ ਵੀ ਅਪਲਾਈ ਕਰ ਸਕਦੇ ਨੇ? ਇਹ ਚੀਜ਼ ਅਸੀਂ ਨੋਟ ਕੀਤੀ ਹੈ ਜੀ ਕਿ ਕਾਫੀ ਯੂਟਿਊਬਰਸ ਨੇ ਆਪਣੇ ਵੀਡੀਓਜ਼ ਦੇ ਥੰਬਨੇਲ ਦੇ ਉੱਪਰ ਇਹ ਚੀਜ਼ ਲਿਖੀ ਹੋਈ ਹੈ ਕਿ ਮੁੰਡੇ ਵੀ ਅਪਲਾਈ ਕਰ ਸਕਦੇ ਨੇ ਅਤੇ ਆਪਣੇ ਆਡੀਅੰਸ ਦੇ ਦਿਮਾਗ ਦੇ ਵਿੱਚ ਇਹ ਵਹਿਮ ਭਰਤਾ ਕਿ ਮੁੰਡੇ ਵੀ ਇਸ ਭਰਤੀ ਲਈ ਅਪਲਾਈ ਕਰ ਸਕਦੇ ਨੇ। ਤਾਂ ਮੈਂ ਉਹਨਾਂ ਨੂੰ ਸਾਰਿਆਂ ਨੂੰ ਦੱਸਦਾ ਵੀ ਇਹ ਭਰਤੀ ਸਿਰਫ ਤੇ ਸਿਰਫ ਕੁੜੀਆਂ ਲਈ ਹੀ ਹੈ, ਯਾਨੀ ਕਿ ਫੀਮੇਲ ਹੀ ਇਸ ਭਰਤੀ ਨੂੰ ਅਪਲਾਈ ਕਰ ਸਕਦੀ ਹੈ, ਮੇਲ ਇਸ ਭਰਤੀ ਨੂੰ ਅਪਲਾਈ ਨਹੀਂ ਕਰ ਸਕਦੇ। ਅੱਗੇ ਆ ਗਿਆ ਜੀ ਆਪਣਾ ਮੇਨ ਅਤੇ ਆਖਰੀ ਸਵਾਲ ਕਿ ਇਸ ਭਰਤੀ ਦੇ ਲਈ ਜੋ ਤਨਖਾਹ ਹੋਵੇਗੀ ਉਹ ਕਿੰਨੀ ਹੋਵੇਗੀ? ਤਾਂ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਅਤੇ ਤੁਸੀਂ ਸਕਰੀਨ ਦੇ ਉੱਪਰ ਵੀ ਦੇਖ ਸਕਦੇ ਹੋ ਕਿ ਇਸ ਭਰਤੀ ਦੇ ਲਈ ਜੋ ਹੈਲਪਰ ਨੂੰ ਤਨਖਾਹ ਦਿੱਤੀ ਜਾਵੇਗੀ ਉਹ ਇਕਵੰਜਾ ਸੌ ਰੁਪਏ ਹੋਵੇਗੀ ਅਤੇ ਜੋ ਵਰਕਰ ਨੂੰ ਤਨਖਾਹ ਦਿੱਤੀ ਜਾਵੇਗੀ ਉਹ ਪਚਾਨਵੇਂ ਸੌ ਰੁਪਏ ਹੋਵੇਗੀ। ਬਾਕੀ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਉਹ ਪੀਡੀਐਫ ਵੀ ਮਿਲ ਜਾਵੇਗਾ ਜਿਸ ਦੇ ਵਿੱਚ ਤਨਖਾਹ ਮੈਂਸ਼ਨ ਕੀਤੀ ਹੋਈ ਹੈ। ਉਸ ਪੀਡੀਐਫ ਦੇ ਵਿੱਚੋਂ ਤੁਹਾਨੂੰ ਤੁਹਾਡੇ ਹੋਰ ਵੀ ਕਈ ਸਵਾਲਾਂ ਦੇ ਜਵਾਬ ਮਿਲ ਜਾਣਗੇ। ਤਾਂ ਦੋਸਤੋ, ਇਹ ਸੀ anganwadi bharti ਦੋ ਹਜ਼ਾਰ ਪੱਚੀ ਸੰਬੰਧੀ ਤੁਹਾਡੇ ਸਵਾਲਾਂ ਦੇ ਸਾਰੇ ਜਵਾਬ। ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਕਿਸੇ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਹਾਈਪ ਕਰ ਦਿਓ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਬਾਕੀ ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।